ਬਾਗੀ ਅਕਾਲੀਆਂ ਦੀ ਹੋਈ ਅੱਜ ਮੀਟਿੰਗ ਵਿੱਚ ਤਣਾਅ ਦਾ ਮਾਹੌਲ ਦੇਖਣ ਨੂੰ ਮਿਲਿਆ, ਜਿੱਥੇ ਚੱਲਦੀ ਹੋਈ ਮੀਟਿੰਗ ਦੇ ਦੌਰਾਨ ਬੀਬੀ ਜਗੀਰ ਕੌਰ ਨੇ ਬਾਹਰ ਜਾਣ ਦੀ ਕੋਸ਼ਿਸ਼ ਕੀਤੀ, ਪਰ ਇਸ ਵੇਲੇ ਪਰਮਿੰਦਰ ਸਿੰਘ ਢੀਂਡਸਾ ਉਹਨਾਂ ਨੂੰ ਮਨਾਉਣ ਦੇ ਲਈ ਅੱਗੇ ਆਏ। ਦੂਜੇ ਪਾਸੇ ਪ੍ਰੇਮ ਸਿੰਘ ਚੰਦੂਮਾਜਰਾ ਨੇ ਮੀਡੀਆ ਦੇ ਕੈਮਰੇ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਜੋ ਗੱਲਬਾਤ ਬੰਦ ਕਮਰੇ ਦੇ ਅੰਦਰ ਹੀ ਰਹਿ ਸਕੇ। 11 ਤਰੀਕ ਨੂੰ ਹੋਣ ਵਾਲੇ ਇਜਲਾਸ ਦੇ ਵਿੱਚ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਇਹ ਭਖਿਆ ਮਸਲਾ ਸਾਹਮਣੇ ਆਇਆ ਹੈ। ਇਸ ਉੱਤੇ ਵਡਾਲਾ ਨੇ ਕਿਹਾ ਹੈ ਕਿ ਲੋਕਤੰਤਰ ਦੀ ਖੂਬਸੂਰਤੀ ਇਹੀ ਹੈ ਕਿ ਦੋ ਵੱਖਰੇ ਵਿਚਾਰ ਸਾਹਮਣੇ ਆਉਣ। ਹਾਲਾਂਕਿ ਬੀਬੀ ਜਗੀਰ ਕੌਰ ਦਾ ਮਤਲਬ ਸੀ ਕਿ ਚੋਣ ਲੋਕਤੰਤਰ ਢੰਗ ਦੇ ਨਾਲ ਹੋਵੇ ਤੇ ਚੋਣ ਪੂਰੀ ਪ੍ਰਕਿਰਿਆ ਦੇ ਨਾਲ ਕਰਵਾਈ ਜਾਵੇ। ਮੀਟਿੰਗ ਵਿੱਚ ਹੋਈ ਇਹ ਤਲਖੀ ਦਰਸਾ ਰਹੀ ਹੈ ਕਿ ਪ੍ਰਧਾਨਗੀ ਦੀ ਚੋਣ ਤੋਂ ਪਹਿਲਾਂ ਹੀ ਬਾਗੀ ਅਕਾਲੀਆਂ ਦੇ ਅੰਦਰ ਮਾਹੌਲ ਗਰਮ ਹੈ ਤੇ ਅਗਲੇ ਦਿਨਾਂ ਵਿੱਚ ਰਾਜਨੀਤਿਕ ਪਾਰਾ ਹੋਰ ਚੜ੍ਹਨ ਦੀ ਸੰਭਾਵਨਾ ਹੈ।
ਨਹੀਂ, ਮੈਂ ਕਿਹਾ ਮੈਂ ਛੇਤੀ ਜਾਣਾ ਹੈ।
ਨਹੀਂ, ਅੱਛਾ ਬੀਬੀ ਜੀ ਸਹਿਮਤ ਨਹੀਂ ਸੀ ਕੋਈ?
ਮੇਰੀ ਦੋਹਤਰੀ ਨੇ ਅਮਰੀਕਾ ਜਾਣਾ ਸੀ, ਮੈਂ ਤਾਂ ਉਹਨੂੰ ਕਿਹਾ ਮੈਂ ਛੇਤੀ ਜਾਣਾ, ਉਹ ਕਹਿੰਦੇ ਨਾ ਜਾ, ਨਾ ਜਾ, ਨਾ ਜਾ।
ਪਰ ਹੁਣ ਜਿਹੜਾ ਚਾਹੇ
ਦਰਵਾਜ਼ਾ ਨਹੀਂ ਖੋਲਣ ਦੇ ਰਹੇ ਸੀ ਬੀਬੀ ਜੀ।
ਕਹਿੰਦੇ ਨਹੀਂ ਜਾਣਾ ਜੇ।
ਪਰ ਮਤੇ ਤੇ ਕੋਈ ਗੱਲ ਹੋਈ ਹੈ ਬੀਬੀ ਜੀ ਹੁਣ?
ਨਹੀਂ, ਅੱਛਾ, ਤੁਸੀਂ ਬੀਬੀ ਜੀ, ਤੁਸੀਂ ਕਿਹਾ ਵੀ ਡੈਮੋਕ੍ਰੈਟਿਕ ਵੇ ਨਾਲ ਚੋਣ ਕਰਾਉਣ ਦੀ ਗੱਲ ਕੀਤੀ ਹੈ, ਬਾਕੀ ਸਹਿਮਤੀ ਨਹੀਂ ਜਤਾ ਰਹੇ ਸੀ।
ਮੈਂ ਕਿਹਾ ਉਹ ਕਹਿੰਦੇ ਸੀ ਜੀ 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 ਨਹੀਂ, ਸਾਰਿਆਂ ਨੇ ਦਿੱਤੀ ਸਹਿਮਤੀ, ਸਾਰਿਆਂ ਨੇ ਕਿਹਾ ਬਿਲਕੁਲ ਜੋ ਸਾਰੇ ਜਾਣੇ ਫੈਸਲਾ ਕਰਨਗੇ ਉਹੀ ਹੋਏਗਾ।
ਅੱਛਾ ਜੀ,
ਬੀਬੀ ਜੀ, ਸੁਖਬੀਰ ਬਾਦਲ ਕਹਿੰਦੇ ਮੈਂ ਮਾਫੀ ਮੰਗਦਾ ਉਹਨਾਂ ਤੋਂ ਜਿਹੜੇ ਮੇਰੇ ਤੋਂ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ।
ਮਤੇ ਨੂੰ ਲੈ ਕੇ ਕੋਈ ਗੱਲ ਹੋਈ ਹੈ ਜੀ?
ਉਹ ਇੱਕ ਵਾਰੀ ਥੋੜਾ ਮੰਗੀ, ਬੜੀ ਵਾਰੀ ਮੰਗੀ, ਅਕਾਲ ਤਖਤ ਵਾਲੀ ਮਾਫੀ ਤੇ ਰੱਖ ਲਵੇ।
ਤੇ ਜਾ ਰਹੇ ਹੋ ਫਿਰ?
ਮਤੇ ਵਾਲੀ ਗੱਲ ਹੋਈ ਹੈ ਜੀ ਕੋਈ ਅੰਦਰ ਮਤੇ ਤੇ?
ਉਹ ਕਹਿੰਦੇ ਮਾਂ ਪਾਰਟੀ 'ਚ ਵਾਪਸ ਆ ਜਾਓ ਕਹਿੰਦੇ।
ਨਹੀਂ ਨਹੀਂ, ਮਾਂ ਪਾਰਟੀ ਤੇ ਅਸੀਂ ਬਣਾ ਰਹੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਅਸੀਂ ਬਣਾ ਰਹੇ ਹਾਂ।
ਅੱਛਾ, ਅਕਾਲ ਤਖਤ।
ਜਿਹੜੇ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ, ਕਮੇਟੀ ਭਰਤੀ ਕਰਾਵੇ, ਪ੍ਰਧਾਨ ਦੀ ਚੋਣ ਕਰੇ, ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾਵੇ।
ਪਰ ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਕਹਿੰਦੇ।
ਇਹ ਜਥੇਦਾਰ ਹੈ ਹੀ ਨਹੀਂ ਜੀ, ਨਾ ਜੀ ਨਾ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ। ਠੀਕ ਹੈ, ਕੱਲ ਦੇ ਫੈਸਲੇ ਨੂੰ ਨਹੀਂ ਮੰਨਦੇ ਫਿਰ।
ਕੌਮ ਨਹੀਂ ਮੰਨਦੀ, ਨਾ ਪ੍ਰਧਾਨ ਸਾਡਾ ਮੰਨਦਾ ਸ਼੍ਰੋਮਣੀ ਕਮੇਟੀ ਦਾ। ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮੰਨੇਗਾ, ਮੈਂ ਵੀ ਮੰਨ ਲਊ।
ਕੱਲ ਦਾ ਮਤਾ ਨਹੀਂ ਮੰਨਦੇ ਫਿਰ ਤੁਸੀਂ?
ਕੱਲ ਦੇ ਜਿਹੜੇ ਹੁਕਮ ਆਏ ਨੇ ਉਸ ਨੂੰ
ਉਹ ਤਾਂ ਪਤਾ ਹੀ ਹੈ ਨਹੀਂ।
ਠੀਕ ਹੈ ਜੀ।
ਉਹਨੇ ਤੇ ਅੰਦਰੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦਾ ਕਤਲ ਕੀਤਾ ਉੱਥੇ।
ਨਹੀਂ ਨਹੀਂ, ਕੰਸੈਂਸਸ ਨਾਲ ਸਾਰਾ ਕੁਝ ਸਲਾਹ ਸੰਮਤੀ ਨਾਲ ਸਾਰਾ ਕੁਝ ਹੋ ਗਿਆ, ਬਹੁਤ ਵਧੀਆ ਗੱਲ।
ਕੋਈ ਨਹੀਂ, ਕੋਈ ਝਗੜਾ ਨਹੀਂ, ਬਾਹਰ ਆਉਣ ਦੀ ਕੋਸ਼ਿਸ਼ ਕਰ ਰਹੇ, ਨਹੀਂ ਆਉਣ ਦਿੱਤਾ।
ਨਹੀਂ ਨਹੀਂ, ਕੌਣ ਕੌਣ?
ਕਹਿੰਦੇ ਬੀਬੀ ਜੀ ਬਾਹਰ ਆਉਣ ਦੀ ਹੋਇਆ ਕੀ ਹੈ?
ਨਹੀਂ ਨਹੀਂ, ਕੋਈ ਵੀ ਨਹੀਂ ਬਾਹਰ, ਅੰਦਰ ਆ ਸਾਰੇ।
ਨਹੀਂ ਹੋਇਆ ਫਿਰ ਕੈਮਰੇ ਕਿਉਂ ਹਟਵਾ ਰਹੇ ਹੋ?
ਅਜੇ ਤਾਂ ਤੂੰ ਅੰਦਰ ਤੁਹਾਨੂੰ ਯਾਰ ਮੀਟਿੰਗ ਸੀਕ੍ਰੇਟ ਹੋ ਰਹੀ ਹੈ, ਕੈਮਰੇ ਵਾਸਤੇ ਥੋੜ੍ਹਾ ਹੋ ਰਹੀ ਹੈ।
ਕੈਮਰੇ ਕਿਉਂ ਹਟਵਾ ਰਹੇ ਹੋ?
ਕਮਾਲ ਦੀ ਗੱਲ ਹੈ ਤੁਹਾਡੀ। ਇਹ ਮੀਟਿੰਗ ਅੰਦਰ ਸਤਿਕਾਰ ਨਾਲ ਕੋਈ ਫੈਸਲੇ ਲੈਣੇ ਹੁੰਦੇ ਆ, ਕੋਈ ਫੈਸਲੇ ਅਜੇ ਪੈਂਡਿੰਗ ਹੁੰਦੇ ਆ। ਜੋ ਫੈਸਲੇ ਫਾਈਨਲ ਹੋ ਗਏ, ਉਦੋਂ ਤੁਹਾਨੂੰ ਦੱਸ ਵੀ ਦੇਵਾਂਗੇ। ਹਾਂ, ਮੀਟਿੰਗ ਹੋ ਜਾਏਗੀ, ਅਜੇ ਅੱਧਾ ਘੰਟਾ ਚੱਲੇਗੀ।
ਕਦੋਂ ਤੱਕ ਖਤਮ ਹੋ ਜਾਊਗੀ ਮੀਟਿੰਗ?
ਮੈਂ ਤੁਹਾਨੂੰ ਕਿਹਾ ਸੀ ਵੀ ਇਨਫਾਰਮਲ ਮੀਟਿੰਗ ਆ, ਜਦੋਂ ਫਾਰਮਲ ਹੋਊਗੀ ਤੁਹਾਨੂੰ ਪਿਆਰ ਨਾਲ ਬੁਲਾ ਕੇ ਸਾਰੀ ਗੱਲ ਕਰਕੇ ਫੇਰ ਹੀ ਸੁਣਾਵਾਂਗੇ।
ਚੰਦੂਮਾਜਰਾ ਸਾਹਿਬ, ਇੱਕ ਸਵਾਲ ਦਾ ਜਵਾਬ ਦੇ ਦਿਓ।
ਕੋਈ
ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ, ਉਹ ਕਹਿੰਦੇ ਜਿਹੜੇ ਮੇਰੇ ਤੋਂ ਨਾਰਾਜ਼ ਹੋ ਕੇ ਪਾਰਟੀ 'ਚ ਗਏ, ਛੱਡ ਕੇ ਗਏ ਸੀ, ਉਹ ਮੁੜ ਵਾਪਸ ਆਓ।
ਚਲੋ ਅਜੇ ਉਹ ਦੇਖ ਲਾਂਗੇ ਬਾਅਦ ਚ। ਦਾ ਇਜਲਾਸ ਤਾਂ ਹੋਣਾ ਹੀ ਹੋਣਾ, ਉਹ ਤਾਂ ਤੈਅ ਹੋਇਆ ਵਾ ਤੇ ਅੰਮ੍ਰਿਤਸਰ ਸਾਹਿਬ ਹੋਏਗਾ ਤੇ ਅਸੀਂ ਕੋਸ਼ਿਸ਼ ਉਹਨਾਂ ਨੂੰ ਕੀਤੀ ਆ ਵੀ ਸਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਦਿਓ।
ਕੋਈ ਜਗ੍ਹਾ ਹੋਰ ਡਿਸਾਈਡ ਹੋਈ ਸਰ ਜੀ?
ਨਹੀਂ, ਮਤਲਬ ਦੇਖੋ, ਤੇਜਾ ਸਿੰਘ ਸਮੁੰਦਰੀ ਹਾਲ ਤੇ ਦੂਜੀਆਂ ਵੀ ਪਹਿਲਾਂ ਉਹ ਵੀ ਕਰਦੇ ਰਹੇ ਸੀਗੇ, ਸਾਨੂੰ ਵੀ ਕਰਨ ਦਾ ਹੱਕ ਆ ਸਾਡਾ ਤੇ ਉਹਨਾਂ ਨੂੰ ਨਾ ਨਹੀਂ ਕਰਨੀ ਚਾਹੀਦੀ। ਬਾਕੀ ਦੇਖਦੇ ਆ ਕੀ ਕਹਿੰਦੇ ਨੇ।
ਤੇ ਮਤਾ ਜਿਹੜਾ ਆਇਆ,
ਜਿਹੜਾ ਮਤਾ ਹੈ ਚੰਦੂਮਾਜਰਾ ਸਾਹਿਬ, ਜਥੇਦਾਰ ਸਾਹਿਬ ਨੇ ਕੱਲ ਮਤੇ ਦੇ ਵਿੱਚ ਕਿਹਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੋਵੇ।
ਕਿਹੜਾ ਮਤਾ? ਦੇਖੋ, ਵੈਸੇ ਤਾਂ ਜਥੇਦਾਰ ਸਾਹਿਬ ਨੇ ਜੋ ਮੈਂ ਅਖਬਾਰਾਂ 'ਚ ਪੜ੍ਹਿਆ, ਮੀਡੀਆ 'ਚ ਦੇਖਿਆ, ਉਹਨਾਂ ਨੇ ਇਹੀ ਕਿਹਾ ਵੀ ਆਪੋ ਆਪਣੇ ਜਿਹੜੇ ਚੁੱਲ੍ਹੇ ਸਮੇਟਣੇ ਚਾਹੀਦੇ ਆ। ਉਹ ਜਥੇਦਾਰ ਸਾਹਿਬ ਨੇ ਜਿਹੜਾ ਕੱਲ ਮਤਾ ਪਾਇਆ, ਉਹ ਉਹੀ ਹੈ ਜਿਹੜਾ 2 ਤਰੀਕ ਨੂੰ ਸਿੰਘ ਸਾਹਿਬਾਨ ਨੇ ਪਾਇਆ ਸੀ, ਮੇਰਾ ਸਮਝਦਾ ਉਸੇ ਦੀ ਰੋਸ਼ਨੀ 'ਚ ਪਾਇਆ। ਤੇ ਅਸੀਂ ਤਾਂ ਆਪਣਾ ਬਣਾਇਆ ਸੀ ਜਿਹੜਾ ਆਪਣੀ ਸੁਧਾਰ ਲਹਿਰ, ਉਹ ਉਦੋਂ ਹੀ ਸਮੇਟਤੀ ਸੀ। ਤੇ ਅਸੀਂ ਤਾਂ ਉਸੇ 2 ਤਰੀਕ ਦੇ ਫਰਮਾਨ ਮੁਤਾਬਕ ਆਪਣਾ ਵੱਖਰਾ ਜਿਹੜਾ ਸੀ ਛੱਡ ਕੇ ਅਕਾਲ ਤਖਤ ਦੀ 5 ਮੈਂਬਰੀ ਭਰਤੀ ਕਮੇਟੀ ਦੇ ਮੁਤਾਬਕ ਸ਼ੁਰੂ ਕਰਤਾ।
ਤੇ ਅੱਜ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ, ਕਹਿੰਦੇ ਮੇਰੇ ਤੋਂ ਜਿਹੜੇ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ, ਹੱਥ ਜੋੜ ਕੇ ਕਹਿੰਦੇ ਉਹਨਾਂ ਤੋਂ ਮਾਫੀ ਮੰਗਦਾ, ਮੁੜ ਮਾਂ ਪਾਰਟੀ ਦੇ ਵਿੱਚ ਉਹ ਸਾਰੇ ਸ਼ਾਮਲ ਹੋ ਜਾਣ।
ਦੇਖੋ, ਗੱਲ ਇਹ ਆ ਵੀ ਅਕਾਲੀ ਵਰਕਰ ਵੀ, ਅਕਾਲੀ ਸੋਚ ਵਾਲੇ ਲੋਕ ਸਾਰੇ ਅਕਾਲੀ ਏਕਾ ਚਾਹੁੰਦੇ ਨੇ, ਪਰ ਉਹਦੇ ਮੁਤਾਬਕ ਚੰਗੀ ਗੱਲ ਆ ਵੀ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਸਮੁੱਚੀਆਂ ਪੰਥਕ ਧਿਰਾਂ, ਪੰਥ ਪ੍ਰਸਤ ਲੋਕ, ਅਕਾਲੀ ਕਹਾਉਣ ਵਾਲੇ ਲੋਕ ਮਤਲਬ ਇਕੱਠੇ ਹੋਣ ਤਾਂ ਚੰਗਾ ਹੋਏਗਾ।
ਤੁਸੀਂ ਜਾਣ ਲਈ ਤਿਆਰ ਹੋ ਵਾਪਸ?
ਮਤਲਬ ਅਸੀਂ ਕਹਿੰਦੇ ਵੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਨੇ ਫਰਮਾਨ ਜਾਰੀ ਕੀਤਾ, ਉਹਦੇ ਤੇ ਮਤਲਬ ਕੱਲ ਵੀ ਗੜਗੱਜ ਸਾਹਿਬ ਨੇ ਕਿਹਾ ਵੀ ਇਨ ਬਿਨ ਲਾਗੂ ਹੋਣਾ ਚਾਹੀਦਾ, ਅਸੀਂ ਵੀ ਉਸ ਗੱਲ ਦੇ ਹਾਮੀ ਹਾਂ।
ਤੁਸੀਂ ਇਜਲਾਸ ਬੁਲਾ
ਮਤੇ ਨੂੰ ਲੈ ਕੇ ਹਜੇ ਵੀ ਕਿਤੇ ਨਾ ਕਿਤੇ ਸਸਪੈਂਸ ਬਣਦਾ ਜੀ ਕਿ
ਅਸੀਂ ਇਸ ਮਤੇ ਨੂੰ ਮਤਲਬ ਉਹ
ਉਹ ਕਹਿੰਦੇ
ਜਥੇਦਾਰ ਨੂੰ ਨਹੀਂ ਮੰਨਦੇ, ਜਥੇਦਾਰ ਨੂੰ ਨਹੀਂ ਮੰਨਦੇ ਤੇ ਮਤੇ ਨੂੰ ਕਿਵੇਂ ਮੰਨੀਏ?
ਕਹਿੰਦੇ ਅਸੀਂ ਜਥੇਦਾਰ ਨੂੰ ਵੀ ਨਹੀਂ ਮੰਨਦੇ।
ਦੇਖੋ, ਮਤਲਬ ਉਹਨਾਂ ਨੇ ਮਤਾ ਉਹਨਾਂ ਨੇ ਵੱਖਰਾ ਨਹੀਂ ਕਿਹਾ, ਉਹਨਾਂ ਦਾ 2 ਤਰੀਕ ਦੇ ਮਤੇ ਦੀ ਹੀ ਪ੍ਰੋੜਤਾ ਕੀਤੀ ਆ ਤੇ 2 ਤਰੀਕ ਦੇ ਮਤੇ ਨੂੰ ਤਾਂ ਅਸੀਂ ਮੰਨਦੇ ਹਾਂ।
ਜਥੇਦਾਰ ਮੰਨਦੇ ਜੀ, ਇੱਕ ਸਵਾਲ ਇਹ।
ਇਹ ਤਾਂ ਹੁਣ ਪੰਥ ਨੇ ਫੈਸਲਾ ਕਰਨਾ।
ਚਲੋ, ਕੋਈ ਉਹਦੇ ਬਾਰੇ ਚਰਚਾ ਨਹੀਂ ਹੋਈ ਸੀ, ਕਿਸੇ ਕੰਟਰੋਵਰਸੀ 'ਚ ਨਹੀਂ ਪੈਣਾ ਤੇ ਹਜੇ ਤੇਜਾ ਸਿੰਘ ਸਮੁੰਦਰੀ ਹਾਲ ਦਾ ਫੈਸਲਾ ਨਹੀਂ ਕੀਤਾ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫੈਸਲਾ ਆਊਗਾ, ਉਦੋਂ ਦੇਖਾਂਗੇ ਆਪਾਂ ਕੀ ਉਹਦਾ ਪ੍ਰਤੀਕਰਮ।
ਕੋਈ ਸਬਸਟੀਟਿਊਟ ਜਗ੍ਹਾ ਪਹਿਲਾਂ ਡਿਸਾਈਡ ਕਰੀ ਹੈ ਜੀ ਕਿ ਆਖਰ ਵੱਡਾ ਪ੍ਰੋਗਰਾਮ ਜਦੋਂ ਹੋਣਾ ਹੈ?
ਨਹੀਂ ਜੀ, ਨਹੀਂ, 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 ਬਿਲਕੁਲ ਨਹੀਂ ਜੀ।
ਯਾਨੀ ਇਜਲਾਸ ਬੁਲਾਉਣ ਜਾ ਰਹੇ ਹੋ?
ਅਸੀਂ ਤਾਂ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੀ ਕਰਨਾ ਆ।
11 ਤਰੀਕ ਨੂੰ ਇਜਲਾਸ ਹੋਏਗਾ?
ਬਿਲਕੁਲ ਹੋਊਗਾ ਜੀ।
ਅੱਜ ਸੁਖਬੀਰ ਬਾਦਲ ਮਾਫੀ ਮੰਗ ਰਹੇ, ਕਹਿੰਦੇ ਮੇਰੇ ਤੋਂ ਨਾਰਾਜ਼ ਹੋ ਕੇ ਜਿਹੜੇ ਗਏ ਸੀ ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ, ਮੁੜ ਕਹਿੰਦੇ ਮਾਂ ਪਾਰਟੀ ਦੇ ਵਿੱਚ ਆਣ ਸਾਰੇ।
ਚਲੋ, ਗੱਲ ਇਦਾਂ ਜੀ ਵੀ ਮਾਫੀ ਤਾਂ ਮੰਗੀ ਸੀ, ਅਕਾਲ ਤਖਤ ਸਾਹਿਬ ਜਾ ਕੇ ਖਿਮਾ ਜਾਚਨਾ ਕੀਤੀ ਸੀ, ਪਰ ਬੜੇ ਇਸ ਗੱਲ ਦਾ ਸਾਨੂੰ ਅਫਸੋਸ ਵੀ ਆ ਤੇ ਮਤਲਬ ਦੁੱਖ ਵੀ ਆਉਂਦਾ ਆ ਕਿ ਐਡੀ ਵੱਡੀ ਸੇਵਾ ਉਹਨਾਂ ਨੇ ਕੀਤੀ ਆ ਪੰਜਾਬ ਦੀ, ਪੰਥ ਦੀ, ਤੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਭੱਜਣਾ ਨਹੀਂ ਸੀ ਚਾਹੀਦਾ। ਅੱਜ ਲੱਖ ਵਾਰੀ ਮਾਫੀਆਂ ਮੰਗਣ, ਪਹਿਲਾਂ ਵੀ ਮੰਗੀਆਂ, ਉਹ ਕੋਈ ਬਹੁਤਾ ਉਹਨਾਂ ਦਾ ਮਤਲਬ ਨਹੀਂਗਾ, ਕੋਈ ਬਹੁਤੀਆਂ ਉਹ ਮਾਇਨੇ ਨਹੀਂ ਰਖਾਉਂਦੀਆਂ। ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪਹਿਰਾ ਦੇਣਾ ਚਾਹੀਦਾ ਸੀਗਾ। 7 ਮੈਂਬਰੀ ਕਮੇਟੀ ਨੂੰ ਭਰਤੀ ਕਰਨੀ ਚਾਹੀਦੀ ਸੀ। ਅਸਤੀਫੇ ਉਦੋਂ ਹੀ ਆਉਣੇ ਚਾਹੀਦੇ ਸੀ ਜਦੋਂ ਸਿੰਘ ਸਾਹਿਬਾਨ ਨੇ ਕਿਹਾ ਸੀਗਾ ਤੇ ਹੁਕਮਨਾਮੇ ਇਨ ਬਿਨ ਲਾਗੂ ਹੋਣੇ ਚਾਹੀਦੇ ਸੀ। ਮਤੇ ਦਾ ਕੋਈ ਸੰਬੰਧ ਨਹੀਂਗਾ 11 ਤਰੀਕ ਦੇ ਇਜਲਾਸ ਨਾਲ। ਮਤਾ ਤਾਂ ਚਲੋ ਉਹਨਾਂ ਨੇ ਆਪਣੇ ਹਿਸਾਬ ਨਾਲ ਆਪਣੀ ਮੀਟਿੰਗ ਕਰਕੇ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਪੰਥ ਨੂੰ ਤੇ ਅਸੀਂ ਆਪਣਾ ਇਜਲਾਸ ਕਰਨਾ, because ਪਹਿਲਾਂ ਹੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆਇਆ, ਅਸੀਂ ਤਾਂ ਉਹਨੂੰ ਨੇਪਰੇ ਚਾੜ੍ਹਨਾ, ਉਹ 'ਤੇ ਪਹਿਰਾ ਦੇਣਾ ਆ।
ਅੱਜ ਦੀ ਮੀਟਿੰਗ 'ਚ ਸਾਰੇ ਲੀਡਰ ਤੁਸੀਂ ਇਕੱਠੇ ਸੀ?
ਕਿਉਂਕਿ ਬੀਬੀ ਜੀ ਕਹਿੰਦੇ
ਬੀਬੀ ਜੀ ਦਰਵਾਜ਼ਾ ਖੋਲ ਕੇ ਬਾਹਰ ਜਾਣ
ਮੇਰੀ ਸੁਣੋ ਗੱਲ ਜੀ, ਇਹ ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਆ, ਥੋੜਾ ਬਹੁਤਾ ਤਾਂ ਹੋਣਾ ਹੀ ਹੁੰਦਾ।
ਤਲਖੀ?
ਤਲਖੀ ਨਹੀਂ, ਤਲਖੀ ਨਹੀਂ, ਥੋੜੀ ਥੋੜੀ ਬਹੁਤੀ ਹੁੰਦਾ ਕਈ ਵਾਰੀ। ਕਈ ਵਾਰੀ ਨਹੀਂ, ਡੈਮੋਕ੍ਰੇਸੀ ਨਾਲ ਤਾਂ ਚਲੋ ਸਾਰਿਆਂ ਦੀ ਰਾਏ ਨਾਲ ਹੀ ਬਣਨਾ ਆ, ਡੈਮੋਕ੍ਰੈਟਿਕ ਸਿਸਟਮ ਨਾਲ ਹੀ ਬਣਨਾ ਆ, ਪਰ because ਇਹ ਅਸਲੀ ਜਮਹੂਰੀਅਤ ਇੱਥੇ ਨਜ਼ਰ ਆਉਂਦੀ ਆ। ਉਹ ਜਿਹੜੀ ਜਮਹੂਰੀਅਤ ਹੁੰਦੀ ਨਾ ਵੀ ਲਿਫਾਫੇ ਚੋਂ ਜੇਬ ਚੋਂ ਕੱਢ ਦਿਓ ਤੇ ਉਹਨੂੰ ਫਲਾਣੇ ਨੂੰ ਅਧਿਕਾਰ ਦੇ ਦਿਓ, ਉਹ ਹੈ ਨਹੀਂਗਾ। ਮਤਲਬ ਸਾਰਿਆਂ ਦੀ ਸਲਾਹ ਨਾਲ, ਸਾਰਿਆਂ ਦੀ ਗੱਲਬਾਤ ਨਾਲ ਸਭ ਨੂੰ ਮੌਕਾ ਦਿੱਤਾ, ਉਹਦੇ ਮੁਤਾਬਕ ਹੀ ਜੋ ਡੈਲੀਗੇਟ ਚਾਹੁੰਦੇ ਆ ਅਲਟੀਮੇਟਲੀ ਉਹ ਹੋਣਾ ਆ।
ਕਿਆ ਪ੍ਰਧਾਨਗੀ ਨੂੰ ਲੈ ਕੇ ਦੋ ਸੁਰ ਹੋ ਰਹੇ ਖੜੇ?
ਨਹੀਂ ਨਹੀਂ, ਦੇਖੋ, ਮਤਲਬ ਇਹ ਮੈਂ ਫੇਰ ਕਹਿੰਦਾ ਲੋਕਤੰਤਰ ਆ, ਦੋ ਦੇ ਤਿੰਨ ਹੋ ਸਕਦੇ, ਚਾਰ ਹੋ ਸਕਦੇ ਆ, ਹਰ ਇੱਕ ਦਾ ਰਾਈਟ ਹੈਗਾ ਆ। ਕੋਈ ਆਪਾਂ ਕਿਸੇ ਨੂੰ
ਬੀਬੀ ਜੀ ਨੇ ਡਿਕਲੇਅਰ ਕਰਤਾ ਉਹ ਚੋਣ ਲੜਨ?
ਆਪਾਂ ਕਿਸੇ ਨੂੰ ਨਹੀਂ ਰੋਕ ਸਕਦੇ। ਨਹੀਂ, ਕਿਸੇ ਨੇ ਡਿਕਲੇਅਰ ਨਹੀਂ ਕੀਤਾ, ਕਿਸੇ ਨੇ ਨਹੀਂ ਇਹ ਗੱਲ ਆਖੀ। ਸਿਰਫ ਜੋ ਡੈਲੀਗੇਟਾਂ ਦੀ ਭਾਵਨਾ ਆ ਉਹਦੇ ਬਾਰੇ ਚਰਚਾ ਹੋਈ ਆ ਵੀ ਆਪਾਂ ਇਸ ਜਿਹੜੀ ਪ੍ਰਕਿਰਿਆ ਨੂੰ ਨੇਪਰੇ ਚਾੜਨਾ ਆ, ਇਹਨੂੰ ਇਹਦਾ ਅੰਜਾਮ ਦੇਣਾ ਆ 11 ਤਰੀਕ ਨੂੰ, ਉਹਨੂੰ ਆਪਾਂ ਸਾਰੇ ਸਹਿਮਤੀ ਦੇ ਆਪਣੇ ਉਹਨਾਂ ਭਾਵਨਾ ਨਾਲ ਕਰੀਏ, ਪਰ ਸਹਿਮਤੀ ਹੋਵੇ ਜੋ ਡੈਲੀਗੇਟ ਚਾਹੁੰਦੇ ਉਹਦੇ ਮੁਤਾਬਕ।
ਪ੍ਰਧਾਨ ਸਰਬ ਸਹਿਮਤੀ ਨਾਲ ਹੋਏਗਾ ਜਾਂ ਦੋ ਚਿਹਰੇ ਸਾਹਮਣੇ ਹੋਣਗੇ ਜਾਂ ਚੋਣ ਹੋਏਗੀ?
ਨਹੀਂ ਦੇਖੋ, ਸਾਰੇ ਫੈਸਲੇ ਪਰਮਾਤਮਾ ਦੀ ਕਿਰਪਾ ਨਾਲ ਸਹਿਮਤੀ ਨਾਲ ਹੋਣਗੇ।